ਰੱਬਾ, ਇੱਕੋ ਅਰਦਾਸ ਮੇਰੀ, ਨਾ ਇਸ ਜੱਗ ਤੇ ਕਿਸੇ ਦਾ ਮਾੜਾ ਨਸੀਬ ਹੋਵੇ, ਨਾ ਇਸ ਜੱਗ ਤੇ ਕੋਈ ਗਰੀਬ ਹੋਵੇ। ਅਸੀਂ ਗੱਲ ਕਰ ਰਹੇ ਹਾਂ ਅੱਜ ਅੰਮ੍ਰਿਤਸਰ ਦੇ ਖਜ਼ਾਨਾ ਗੇਟ ਖੜ੍ਹੇ ਹਾਂ, ਗਲੀ ਮੋਚੀਆਂ ਵਾਲੀ, ਜਿੱਥੇ ਕਿ ਇੱਕ 24 ਸਾਲਾ ਨੌਜਵਾਨ ਰਹਿੰਦਾ ਜੋ ਕਿ ਅਪਾਹਿਜ ਹੈ। ਤੇ ਉਸ ਨੌਜਵਾਨ ਨਾਲ ਤੁਹਾਨੂੰ ਮਿਲਵਾਉਂਦੇ ਹਾਂ। ਪਹਿਲਾਂ ਤੁਸੀਂ ਉਹਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕੀ ਹਾਲਾਤਾਂ ਦੇ ਵਿੱਚ ਉਹ ਨੌਜਵਾਨ ਇੱਥੇ ਰਹਿ ਰਿਹਾ ਹੈ, ਇਕੱਲਾ ਘਰ ਦੇ ਵਿੱਚ ਰਹਿੰਦਾ ਹੈ। ਸਾਰੀ ਗੱਲਬਾਤ ਪੁੱਛਾਂਗੇ ਉਹਨੂੰ, ਗੱਲਬਾਤ ਕਰਾਂਗੇ, ਪੁੱਛਦੇ ਹਾਂ ਕਿੱਦਾਂ ਦੇ ਹਾਲਾਤਾਂ ਦੇ ਵਿੱਚ, ਕਿੰਨੀ ਦੇਰ ਤੋਂ ਰਹਿ ਰਿਹਾ ਇੱਦਾਂ ਦੇ ਹਾਲਾਤਾਂ ਦੇ ਵਿੱਚ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਘਰ ਦੇ ਅੰਦਰ ਆਪਾਂ ਐਂਟਰ ਹੋ ਚੁੱਕੇ ਹਾਂ। ਇਹ ਘਰ ਦੇ ਜੋ ਹਾਲਾਤ ਨੇ, ਲੱਗਦਾ ਕਿ ਜਿੱਦਾਂ ਕੋਈ ਕਾਫੀ ਦੇਰ ਤੋਂ ਪੁਰਾਣਾ ਮਕਾਨ ਕੋਈ ਪਿਆ ਹੋਵੇ ਤੇ ਉੱਥੇ ਕੋਈ ਬੰਦ ਮਕਾਨ ਹੋਵੇ। ਤੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਇੱਕੋ ਹੀ ਆਪਣਾ ਕਮਰਾ ਬਣਿਆ ਹੋਇਆ ਛੋਟਾ ਜਿਹਾ, ਤੇ ਕਮਰੇ ਦੇ ਵਿੱਚ ਉੱਥੇ ਹੀ ਬਾਥਰੂਮ ਹੈ, ਉੱਥੇ ਹੀ ਉਹ ਰੋਟੀ ਬਣਾਉਂਦਾ ਹੈ, ਉੱਥੇ ਹੀ ਉਹ ਨਹਾਉਂਦਾ ਹੈ ਤੇ ਉੱਥੇ ਹੀ ਉਹ ਕਹਿੰਦਾ ਰਾਤੀ ਸੌਂਦਾ ਹੈ। ਤੇ ਗੱਲਬਾਤ ਕਰਾਂਗੇ ਵੀਰ ਨਾਲ। ਤੇ ਪਹਿਲਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਘਰ ਦੀਆਂ, ਬਹੁਤ ਹੀ ਮਾੜੇ ਹਾਲਾਤ ਘਰ ਦੇ ਨੇ। ਫਰਿੱਜ ਘਰ ਦੇ ਵਿੱਚ ਹੈਗੀ ਏ ਪਰ ਉਹ ਖਰਾਬ ਏ, ਸਿਲੰਡਰ ਘਰ ਦੇ ਵਿੱਚ ਹੈਗੇ ਨੇ ਪਰ ਭਰਵਾਉਣ ਵਾਸਤੇ ਪੈਸੇ ਨਹੀਂ ਹੈਗੇ, ਕੋਈ ਬੇਰੁਜ਼ਗਾਰ ਹੈ, ਕੰਮ ਨਹੀਂ ਹੈਗਾ। ਤੇ ਤਸਵੀਰਾਂ ਵੇਖ ਸਕਦੇ ਹੋ ਕਿ ਜਿਹੜੇ ਘਰ ਦੇ ਸਾਡੇ ਭਾਂਡੇ ਹੁੰਦੇ ਨੇ, ਜੇ ਆਪਣੇ ਘਰਾਂ 'ਚ ਆਪਾਂ ਸਜਾ ਸਜਾ ਕੇ ਰੱਖੀਦੇ ਆ, ਸਾਫ਼ ਸੁਥਰੇ ਕਰਕੇ ਰੱਖੀਦੇ, ਪਰ ਇਸ ਨੌਜਵਾਨ ਦਾ ਇੱਥੋਂ ਤੱਕ ਹੱਥ ਹੀ ਨਹੀਂ ਪਹੁੰਚਦਾ ਕਿਉਂਕਿ ਉਹ ਅਪਾਹਿਜ ਹੈ, ਲੱਤਾਂ ਉਹਦੀਆਂ ਬਿਲਕੁਲ ਕੰਮ ਨਹੀਂ ਕਰਦੀਆਂ। ਤੇ ਗੱਲਬਾਤ ਕਰਦੇ ਹਾਂ ਵੀਰ ਨਾਲ। ਤੁਸੀਂ ਪਹਿਲਾਂ ਤਸਵੀਰਾਂ ਵੇਖ ਲਓ ਇੱਕ ਵਾਰ ਘਰ ਦੇ, ਦੇਖੋ ਚੁੱਲ੍ਹਾ ਪਿਆ ਹੈ, ਆਪ ਹੀ ਰੋਟੀ ਬਣਾਉਂਦਾ, ਸਭ ਕੁਝ ਆਪ ਕਰਦਾ। ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ। ਕੀ ਕਹਿਣਾ ਚਾਹੋਗੇ, ਇੰਨੇ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ?
ਹਾਂਜੀ।
ਕਿੰਨੀ ਦੇਰ ਹੋ ਚੁੱਕੀ ਹੈ?
ਹਾਂਜੀ, ਹੋ ਗਏ ਮਤਲਬ ਕਿ ਸਾਲ ਕੁ ਹੋ ਗਏ ਆ।
ਸਾਲ ਹੋ ਗਿਆ।
ਹਾਂਜੀ।
ਪਹਿਲਾਂ ਫਿਰ ਕਿੱਦਾਂ ਰਹਿੰਦੇ ਸੀ? ਪਹਿਲਾਂ ਵਧੀਆ ਸੀ, ਸਭ ਕੁਝ ਚੰਗਾ ਸੀ?
ਮਤਲਬ ਕਿ ਉਦੋਂ ਵੀ ਹਾਲਾਤ ਏਦਾਂ ਦੇ ਹੀ ਸੀ ਭਾਜੀ।
ਅੱਛਾ। ਗਰਮੀ ਦੇ ਵਿੱਚ ਬੈਠੇ ਹੋ, ਪੱਖਾ ਨਹੀਂ ਚੱਲ ਰਿਹਾ, ਕੀ ਬੱਤੀ ਨਹੀਂ ਹੈਗੀ?
ਨਹੀਂ, ਬੱਤੀ ਤਾਂ ਹੈਗੀ, ਉਹ ਪੱਖਾ ਖਰਾਬ ਹੈ।
ਅੱਛਾ, ਪੱਖਾ ਖਰਾਬ।
ਹਾਂਜੀ।
ਤੁਸੀਂ ਵੇਖ ਸਕਦੇ ਹੋ ਕਿ ਹਰ ਇੱਕ ਚੀਜ਼ ਤੋਂ ਮਾਰ, ਕਹਿੰਦੇ ਨਾ ਇੱਕ ਮਾਰ ਵੱਜਣੀ, ਮਾਰ ਵੱਜੀ ਕਿ ਪੱਖਾ ਖਰਾਬ ਹੋ ਗਿਆ। ਤੇ ਕਿੰਨੀ ਦੇਰ ਤੋਂ, ਗਰਮੀ ਦੇ ਦਿਨ ਨੇ, ਇੱਥੇ ਤੇ 1 ਮਿੰਟ ਕਿਸੇ ਲੋਕਾਂ ਕੋਲ ਰਿਹਾ ਨਹੀਂ ਜਾਂਦਾ।
ਹਾਂਜੀ।
ਏਸੀ ਲੱਗੇ ਲੋਕਾਂ ਦੇ ਘਰ।
ਹਾਂਜੀ।
ਕਿੱਦਾਂ ਰਹਿੰਦੇ ਹੋ ਗਰਮੀ 'ਚ?
ਹਾਂਜੀ, ਬਸ ਪਿਆ ਰਹਿੰਦਾ ਜੀ ਏਦਾਂ ਹੀ।
ਅੱਛਾ।
ਹਾਂਜੀ।
ਤੇ ਫਿਰ ਆਪਣਾ ਚੱਲਦੇ ਫਿਰਦੇ ਕਿੱਥੋਂ ਕਿੱਦਾਂ ਤੁਹਾਨੂੰ ਦਿੱਕਤ ਪਰੇਸ਼ਾਨੀ ਆਈ, ਜਿਹੜੇ ਅਪਾਹਿਜ ਹੋ ਗਏ ਤੁਸੀਂ, ਲੱਤਾਂ ਤਾਂ ਬਿਲਕੁਲ ਨਹੀਂ ਚੱਲਿਆ ਜਾਂਦਾ?
ਹਾਂਜੀ।
ਕਿੱਦਾਂ ਦਿੱਕਤ ਦਾ ਪਰੇਸ਼ਾਨਾ?
ਮੈਂ ਭਾਜੀ
ਲੰਬੀ ਗੱਲ।
ਬੋਲੋ।
ਮੈਂ ਨਾ ਭਾਈ ਉਹ ਦਿੱਕਤ ਬੜੀ ਆਉਂਦੀ ਜੋ ਮੈਨੂੰ ਹਰ ਕੰਮ ਦੇ ਵਿੱਚ।
ਨਹੀਂ, ਤੁਸੀਂ ਜਿਹੜੀ ਲੱਤਾਂ ਤੁਹਾਡੀ ਖਰਾਬ ਹੋਈ ਆ, ਉਹ ਕਿੱਦਾਂ ਹੋਈ ਆ?
ਉਹ ਮੇਰੀ ਦਾਦੇ ਮੇਰੀ ਦੀ ਗਲਤੀ ਨਾਲ ਹੋਈ ਜੋ। ਹਾਂਜੀ, ਉਹਨੇ ਬੁਖਾਰ ਦੇ ਵਿੱਚ ਮੇਰੇ ਟੀਕਾ ਲਵਾ ਦਿੱਤਾ ਸੀ ਜੋ।
ਅੱਛਾ।
ਤੇ ਲੱਤ ਖਲੋ ਗਈ ਮੇਰੀ, ਉਸ ਤੋਂ ਬਾਅਦ ਨਹੀਂ ਜੋ ਸਹੀ ਹੋਈ ਜੋ।
ਤੁਹਾਡੇ ਹੋਰ ਪਰਿਵਾਰ ਦੇ ਮੈਂਬਰ ਕਿੱਥੇ ਨੇ? ਇਕੱਲੇ ਰਹਿੰਦੇ ਹੋ?
ਹਾਂਜੀ, ਇਕੱਲਾ ਰਹਿੰਦਾ ਜੋ ਮੈਂ।
ਬਾਕੀ ਕਿੱਥੇ ਜਾਣੇ?
ਬਾਕੀ ਬੁਲਾਉਂਦੇ ਚਲਾਉਂਦੇ ਨਹੀਂ ਮੇਰੇ ਨਾਲ, ਮਤਲਬ ਕਿ ਰਜਿਸਟਰੀ ਕਰਕੇ ਵਿਗਾੜੀ ਉਹਨਾਂ ਨੇ ਸਾਰਿਆਂ ਨੇ।
ਨਹੀਂ, ਤੁਹਾਡੇ ਮੰਮੀ ਡੈਡੀ ਕਿੱਥੇ ਨੇ?
ਮੰਮੀ ਡੈਡੀ?
ਹੂੰ।
ਮੰਮੀ ਡੈਡੀ ਮੇਰੇ ਪੂਰੇ ਹੋ ਗਏ ਜੋ।
ਅੱਛਾ। ਤੇ ਹੋਰ ਕੋਈ ਤੁਹਾਡਾ ਭੈਣ, ਕੋਈ ਭਰਾ?
ਹਾਂਜੀ। ਭੈਣ ਹੈਗੀ ਜੋ ਇੱਕ, ਵਿਚਾਰੀ ਵਿਆਹੀ ਉਹ।
ਅੱਛਾ।
ਤੇ ਇੱਕ ਭੈਣ ਹੈਗੀ ਸੀ, ਉਹ ਪੂਰੀ ਹੋ ਗਈ ਵਿਚਾਰੀ।
ਅੱਛਾ, ਉਹ ਕਿੱਦਾਂ ਪੂਰੀ ਹੋ ਗਈ?
ਉਹ ਬਿਮਾਰ ਸ਼ਮਾਰ ਰਹਿੰਦੀ ਸੀ ਉਹ ਵੀ।
ਅੱਛਾ।
ਹਾਂਜੀ।
ਤੇ ਫਿਰ ਹੁਣ ਤੁਸੀਂ ਇਕੱਲੇ ਰਹਿੰਦੇ ਹੋ, ਕਿੱਦਾਂ ਗੁਜ਼ਾਰਾ, ਕਮਾਉਂਦੇ ਕਿੱਦਾਂ ਹੋ, ਖਾਂਦੇ ਕਿੱਦਾਂ ਹੋ, ਗੁਜ਼ਾਰਾ ਕਿੱਦਾਂ ਚੱਲ ਰਿਹਾ?
ਭਾਜੀ, ਮੈਂ ਕੁਛ ਨਹੀਂ ਕਮਾਉਂਦਾ ਜੋ, ਕੁਛ ਨਹੀਂ ਮੈਂ ਕਰਦਾ ਜੋ, ਬੜੀ ਮੁਸ਼ਕਿਲ ਨਾਲ ਟਾਈਮ ਪਾਸ ਹੁੰਦਾ ਜੋ।
ਰਾਤੀ ਕਿੱਦਾਂ ਰੋਟੀ ਕਿੱਦਾਂ ਖਾਂਦੇ ਹੋ? ਰਾਤੀ ਰੋਟੀ ਦੀ ਲੋੜ ਪੈਂਦੀ ਹੋਣੀ, ਭੁੱਖ ਲੱਗਦੀ ਹੋਣੀ?
ਹਾਂਜੀ ਹਾਂਜੀ, ਜੋ ਹੁੰਦਾ ਜੋ ਮੈਂ ਘਰ ਦੇ ਵਿੱਚ ਬਣਾ ਬਣੂ ਕੇ ਖਾ ਲੈਂਦਾ ਜੋ।
ਪੈਸੇ ਕਿੱਥੋਂ ਆਉਂਦੇ ਫਿਰ?
ਲੰਬੀ ਗੱਲ ਕਰਨ ਦੇ।
ਪੈਸੇ ਨਹੀਂ, ਉਹ ਸਮਾਨ ਜਾੜਾ ਮਤਲਬ ਕਿ ਕੁਛ ਵੀ ਪਿਆ ਹੁਣ ਜਾੜਾ ਕਿਸੇ ਨੇ ਕੋਈ ਦੇ ਦਿੱਤਾ ਆਪਣੀ ਮਰਜ਼ੀ ਨਾਲ, ਤੇ ਮੈਂ ਬਣਾ ਲੈਂਦਾ ਜੋ ਹੀ।
ਅੱਛਾ।
ਹਾਂਜੀ।
ਤੇ ਆਪਣਾ ਜੇ ਗੱਲ ਕਰੀਏ ਹੁਣ ਤੁਹਾਨੂੰ ਆਪਾਂ ਅੱਜ ਤੁਹਾਡੇ ਕੋਲ ਪਹੁੰਚੇ ਹਾਂ, ਕਿਸ ਚੀਜ਼ ਦੀ ਤੁਹਾਨੂੰ ਲੋੜ ਹੈ?
ਹਾਂਜੀ।
ਕੰਮ ਤੁਹਾਨੂੰ ਕੋਈ ਮਿਲਦਾ ਹੈ ਤੇ ਕਰੋਗੇ?
ਹਾਂਜੀ ਹਾਂਜੀ, ਕਰਾਂਗਾ ਜ਼ਰੂਰ।
ਆਪਣੇ ਪੰਜਾਬੀ ਵੈਸੇ ਤੇ ਕੋਈ ਕਿਸੇ ਨੂੰ ਲੋੜ ਪੈਂਦੀ ਪਿੱਛੇ ਨਹੀਂ ਹਟਦੇ, ਹਨਾ?
ਹਾਂਜੀ।
ਆਪਣਾ ਅੱਗੇ ਆਉਂਦੇ ਨੇ, ਪੰਜਾਬੀ ਵੀਰ ਦੀ ਮਦਦ ਕਰਦੇ ਨੇ।
ਹਾਂਜੀ। ਹੂੰ।
ਤੁਸੀਂ ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮੈਨੂੰ ਸਾਈਕਲ ਦੀ ਮਦਦ ਚਾਹੀਦੀ ਜੋ, ਉਹ ਵੀ ਟਰਾਈ ਤੇ ਬੈਟਰੀ ਵਾਲੀ, ਤੇ ਕੰਮ ਚਾਹੀਦਾ ਜੋ, ਮੈਂ ਮਿਹਨਤ ਕਰਕੇ ਖਾਵਾਂਗਾ ਜੀ ਭਾਜੀ।
ਅੱਛਾ, ਮਿਹਨਤ ਕਿਰਤ ਦੀ ਖਾਓਗੇ ਹੁਣ।
ਹਾਂਜੀ।
ਤੇ ਜੇ ਤੁਹਾਨੂੰ ਕੋਈ ਸਾਈਕਲ, ਜੇ ਕੋਈ ਸੰਸਥਾ ਜਾਂ ਕੋਈ ਪੰਜਾਬੀ ਵੀਰ, ਕੋਈ ਨੌਜਵਾਨ ਜੇ ਵੀਡੀਓ ਵੇਖਦਾ ਹੋਏਗਾ, ਸ਼ਾਇਦ ਉਹ ਤੁਹਾਨੂੰ ਇਹ ਮਦਦ ਜਾਂ ਤੁਹਾਡੀ ਜਿਹੜੀ ਤੁਹਾਨੂੰ ਲੋੜ ਹੈ ਉਹ ਪੂਰੀ ਕਰ ਦੇ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਕਿਹੜੀ ਲੋੜ ਹੋਏਗੀ? ਆਪਣਾ ਕੰਮ ਦੀ ਲੋੜ ਹੋਏਗੀ?
ਹਾਂਜੀ ਹਾਂਜੀ, ਕੰਮ ਦੀ ਲੋੜ ਹੋਏਗੀ ਜੋ।
ਕਿੱਦਾਂ ਦਾ ਕੰਮ ਕਰ ਲੋਗੇ?
ਕੰਮ ਮੈਂ ਪੈਕਿੰਗ ਦਾ ਕਰ ਸਕਦਾ ਜੋ।
ਪੈਕਿੰਗ ਦਾ ਕੰਮ ਕਰ ਲੋਗੇ?
ਹਾਂਜੀ, ਬੈਠਾ ਹੈ ਕੰਮ ਕਰ ਸਕਦਾ ਜੋ।
ਉਸ ਤੋਂ ਬਾਅਦ ਫਿਰ ਤੁਸੀਂ ਆਪਣਾ ਖਾ ਕੇ ਕਮਾ ਸਕਦੇ ਹੋ?
ਹਾਂਜੀ ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਹੁਣ ਤੁਸੀਂ ਗੱਲ ਛੇੜੀ ਇੱਕ ਮਕਾਨ ਦੀ ਵੀ, ਕੀ ਆਪਣਾ ਮੁਸ਼ਕਲ ਆਉਂਦੀ ਹੈ ਕਿ ਇੱਥੇ ਰਹਿਣ ਨਹੀਂ ਦਿੰਦੇ?
ਨਹੀਂ, ਉਹ ਰਹਿਣ ਤੇ ਦਿੰਦੇ ਆ। ਉਹ ਕਹਿੰਦੇ ਵੀ ਆਪਾਂ ਤੈਨੂੰ ਰਜਿਸਟਰੀ ਨਹੀਂ ਦੇਣੀ।
ਅੱਛਾ।
ਹਾਂਜੀ, ਇਹਨਾਂ ਨੇ ਧੋਖੇ ਨਾਲ ਲੈ ਲਈ ਜੋ ਮੇਰੇ ਕੋਲ, ਮੇਰੇ ਹੱਥੀਂ ਫੜ ਗਿਆ, ਮੁੱਕਰ ਗਿਆ ਹੁਣ।
ਕਿਹਨਾਂ ਨੇ ਦਿੱਤੀ?
ਹਾਂਜੀ, ਆ ਮਾਸੀ ਮੇਰੀ ਨੇ।
ਅੱਛਾ।
ਹਾਂਜੀ।
ਤੇ ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰਦੇ?
ਤੰਗ ਪਰੇਸ਼ਾਨ ਕੀ ਕਰਦੇ, ਜਦੋਂ ਮੈਂ ਰਜਿਸਟਰੀ ਦੇ ਬਾਰੇ ਕਹਿੰਦਾ ਉਦੋਂ ਮੇਰੇ ਗਲ ਪੈ ਜਾਂਦੇ ਸਾਰੇ।
ਓਕੇ।
ਹਾਂਜੀ।
ਤੇ ਜੇ ਹੁਣ ਗੱਲ ਕਰੀਏ ਆਪਣਾ ਕੰਮ ਦੀ, ਆਪਾਂ ਕੰਮ ਦੀ ਗੱਲ ਪਹਿਲਾਂ ਕਰਾਂਗੇ।
ਹਾਂਜੀ। ਹਾਂਜੀ।
ਤੇ ਇੰਨੀ ਦੇਰ ਦਾ ਕੋਈ ਕੰਮ ਨਹੀਂ ਕਰਦੇ, ਕਿੱਦਾਂ ਨੇ ਗੁਜ਼ਾਰਾ ਹੈ ਸਾਲ ਪੂਰਾ?
ਹਾਂਜੀ, ਬੜੀ ਮੁਸ਼ਕਲ ਨਾਲ ਕੱਟਿਆ ਜੋ।
ਹਾਂਜੀ।
ਫਿਰ ਵੀ ਰੋਜ਼ ਕਹਿੰਦੇ ਨੇ ਆਪਣਾ ਘਰ ਦੀ ਜਿਹੜੀ ਘਰੇਲੂ ਚੀਜ਼ਾਂ, ਉਹਦੀ ਲੋੜ ਹੁੰਦੀ ਹੈ।
ਹਾਂਜੀ।
ਜੇ ਆਪਾਂ ਗੱਲ ਕਰੀਏ, ਪੈਸੇ ਦੀ ਲੋੜ ਹੁੰਦੀ ਹੈ।
ਹਾਂਜੀ।
ਹਰ ਇੱਕ ਤਰ੍ਹਾਂ ਦੀ ਲੋੜ, ਬੱਤੀ ਦੀ ਲੋੜ ਹੁੰਦੀ ਹੈ, ਫਰਿੱਜ ਤੁਹਾਡੀ ਖਰਾਬ ਹੈ, ਸਿਲੰਡਰ ਤੁਹਾਡੇ ਖਾਲੀ ਪਏ ਨੇ।
ਹਾਂਜੀ ਹਾਂਜੀ।
ਘਰ ਦੇ ਹਾਲਾਤ ਮਾੜੇ ਨੇ, ਛੱਤਾਂ ਮਾੜੀਆਂ ਨੇ। ਤੇ ਕਿੱਦਾਂ ਕਰੋਗੇ ਹਾਲਾਤ ਸਹੀ ਘਰ ਦੇ ਆਪਣੇ?
ਭਾਜੀ, ਜੇ ਨੂੰ ਕੋਈ ਜੇ ਮਦਦ ਕਰੇ ਉਹ, ਜਾਂ ਫਿਰ ਮੈਂ ਆਪਣੇ ਆਪ ਕਰ ਸਕਦਾ ਹਾਂ। ਜੇ ਮੈਨੂੰ ਕੰਮ ਦੀ ਕੋਈ ਮਦਦ ਕਰ ਦੇਣਾ, ਫਿਰ ਮੈਂ ਆਪਣੇ ਆਪ ਸਹੀ ਕਰ ਲਾਂਗਾ ਜੀ ਥੋੜ੍ਹਾ ਥੋੜ੍ਹਾ। ਹਾਂਜੀ।
ਤੇ ਤੁਸੀਂ ਆਪਣਾ ਕੁਆਰੇ ਹੋ?
ਹਾਂਜੀ ਹਾਂਜੀ, ਕੁਆਰਾ ਹਾਂ ਜੀ।
ਤੁਸੀਂ ਵੇਖ ਸਕਦੇ ਹੋ ਕਿ ਆਪਾਂ ਇੱਕ ਨੌਜਵਾਨ ਨਾਲ ਗੱਲਬਾਤ ਕੀਤੀ, 24 ਸਾਲ ਦੀ ਉਮਰ ਹੈ ਤੇ ਅਪਾਹਿਜ ਹੈ। ਕੋਈ ਛੋਟੇ ਹੁੰਦੇ ਕੋਈ ਆਪਣਾ ਡਾਕਟਰਾਂ ਨੇ ਕੋਈ ਗਲਤੀ ਜਾਂ ਟੀਕਾ ਗਲਤ ਲਾਤਾ ਸੀ ਤੇ ਇਹ ਪੋਲੀਓ ਨੂੰ ਜਿਹੜੀ ਪ੍ਰੋਬਲਮ ਆਈ, ਉਸ ਤੋਂ ਬਾਅਦ ਇਹ ਅਪਾਹਿਜ ਹੋ ਗਿਆ ਤੇ ਉਦੋਂ ਦੀ ਜ਼ਿੰਦਗੀ ਇਹਦੀ ਇੱਦਾਂ ਹੀ ਚੱਲ ਰਹੀ ਹੈ। ਤੇ ਹੁਣ 4 ਤੋਂ 5 ਸਾਲ ਹੋ ਗਏ ਨੇ, ਮਾਪੇ ਵੀ ਇਸ ਦੁਨੀਆ ਤੋਂ ਜਾ ਚੁੱਕੇ ਨੇ। ਇੱਕ ਵੱਡੀ ਭੈਣ ਸੀ, ਉਹ ਵੀ ਦੁਨੀਆ ਤੋਂ ਜਾ ਚੁੱਕੀ ਹੈ, ਇੱਕ ਭੈਣ ਵਿਆਹੀ ਹੈ। ਆਪਾਂ ਇਸ ਕਰਕੇ ਤੁਹਾਨੂੰ ਆਹ ਸਾਰੀ ਗੱਲਾਂ ਦਾ ਜ਼ਿਕਰ ਕਰ ਰਹੇ ਹਾਂ ਕਿਉਂਕਿ ਇਹ ਨੌਜਵਾਨ ਸਰ ਬਿਲਕੁਲ ਇਕੱਲਾ ਹੈ। ਤੇ ਅਪੀਲ ਇਹੋ ਕਰਾਂਗੇ, ਜੇ ਦੇਖ ਰਹੇ ਹੋ, ਮਦਦ ਕਰਨ ਵਾਸਤੇ ਅੱਗੇ ਜ਼ਰੂਰ ਆਇਓ, ਕਿਉਂਕਿ ਸਾਡੇ ਪੰਜਾਬੀ ਵੀਰ ਹਮੇਸ਼ਾ ਕੋਈ ਵੀ ਕਿਤੇ ਕਿਸੇ ਨੂੰ ਲੋੜ ਹੁੰਦੀ ਹੈ, ਹਮੇਸ਼ਾ ਅੱਗੇ ਆਉਂਦੇ ਨੇ। ਤੇ ਆਪਾਂ ਤੁਹਾਨੂੰ ਇਹ ਅਪੀਲ ਕਰਾਂਗੇ, ਜੇ ਇਹਦੀ ਮਦਦ ਕਰਨ ਵਾਸਤੇ ਤੁਸੀਂ ਅੱਗੇ ਆਉਣਾ ਚਾਹੁੰਦੇ ਹੋ ਤੇ ਅੰਮ੍ਰਿਤਸਰ ਦਾ ਖਜ਼ਾਨਾ ਗੇਟ ਹੈ, ਖਜ਼ਾਨੇ ਗੇਟ ਦੇ ਗਲੀ ਮੋਚੀਆਂ ਵਾਲੀ ਹੈ, ਉੱਥੇ ਇਸ ਵੀਰ ਬਾਰੇ ਲੋਕ ਸਾਰੇ ਜਾਣਦੇ ਨੇ ਲਾਗੇ ਛਾਗੇ। ਆਪਾਂ ਵੀ ਪੁੱਛ ਗਿੱਛ ਕੇ ਆਏ ਹਾਂ, ਸਾਨੂੰ ਪਤਾ ਲੱਗਾ ਕਿ ਉਹਨੂੰ ਮਦਦ ਦੀ ਲੋੜ ਹੈ ਤੇ ਆਪਾਂ ਤੁਹਾਡੇ ਤੱਕ ਵੀਡੀਓ ਪਹੁੰਚਾ ਸਕਦੇ ਹਾਂ, ਤੁਹਾਡੇ ਤੱਕ ਇਹਦਾ ਮੈਸੇਜ ਪਹੁੰਚਾ ਸਕਦੇ ਹਾਂ ਕਿ ਤੁਸੀਂ ਮਦਦ ਕਰਨ ਵਾਸਤੇ ਅੱਗੇ ਆਵੋ। ਤੇ ਇਹ ਅਪੀਲ ਜ਼ਰੂਰ ਸੁਣਿਓ ਤੇ ਇਸ ਖਬਰ ਨੂੰ ਜੇ ਤੁਸੀਂ ਮਦਦ ਨਹੀਂ ਕਰ ਸਕਦੇ, ਸ਼ੇਅਰ ਕਰ ਦਿਓ।
ਪੌਜ਼। ਅੱਛਾ, ਉਹਨੂੰ ਉਹ ਕਹਿ ਵੀ ਜਿਹੜਾ ਖਾਤਾ ਵੀ ਨਹੀਂ ਹੈਗਾ ਬੈਂਕ 'ਚ ਔਰ ਗੂਗਲ ਪੇ ਵੀ ਨਹੀਂ ਹੈਗਾ, ਤੇ ਅਗਰ ਤੁਸੀਂ ਸਾਡੇ ਨਾਲ ਸੰਪਰਕ ਕਰੋਗੇ ਤਾਂ ਅਸੀਂ ਇਹਦੀ ਮਦਦ ਕਰ
ਤੇ ਇੱਕ ਅਪੀਲ ਤੁਹਾਨੂੰ ਹੋਰ ਕਰਾਂਗੇ ਕਿ ਇਹਦਾ ਕੋਈ ਵੀ ਵੀਰ ਦਾ ਖਾਤਾ ਨਹੀਂ ਬੈਂਕ ਦੇ ਵਿੱਚ, ਕਿਉਂਕਿ ਅਪਾਹਿਜ ਹੈ, ਜਾ ਹੀ ਨਹੀਂ ਸਕਦਾ ਕਿਤੇ, ਬੈਂਕਾਂ ਤੱਕ ਪਹੁੰਚ ਹੀ ਨਹੀਂ ਸਕਦਾ। ਤੇ ਜਿਹੜੀ ਆਪਣਾ ਜੇ ਗੱਲ ਕਰੀਏ ਨੈਟ ਬੈਂਕਿੰਗ ਦੀ, ਉਹ ਵੀ ਇਹ ਨਹੀਂ ਚਲਾ ਸਕਦਾ। ਤੇ ਇਹਦਾ ਐਡਰੈਸ ਤੇ ਤੁਸੀਂ ਸਾਡੇ ਨਾਲ ਵੀ ਕਹਿੰਦੇ ਕੰਟੈਕਟ ਕਰ ਸਕਦੇ ਹੋ, ਸਾਡੇ ਚੈਨਲ ਤੇ ਜਿਹੜਾ ਨੰਬਰ ਹੈ ਉਹ 'ਤੇ ਵੀ ਬੋਲ ਦਿਓ, ਬਾਕੀ ਇਹਦਾ ਨੰਬਰ ਵੀ ਆਪਾਂ ਮੈਂਸ਼ਨ ਕਰਾਂਗੇ। ਤੁਸੀਂ ਇਹਦੇ ਤੱਕ ਆਪ ਆਉਣਾ ਚਾਹੁੰਦੇ ਹੋ, ਤੁਸੀਂ ਇੱਕ ਹੱਥੀਂ ਮਦਦ ਕਰਨਾ ਚਾਹੁੰਦੇ ਹੋ ਤੇ ਤੁਸੀਂ ਆ ਕੇ ਮਦਦ ਇਹਦੀ ਕਰ ਸਕਦੇ ਹੋ। ਠੀਕ ਹੈ ਜੀ?
ਠੀਕ ਹੈ।
ਤੇ ਬਸ Punjabi Janta TV ਦੀ ਜਿਹੜੀ ਆਪਣਾ ਟੀਮ ਹੈ, ਅਪੀਲ ਹੀ ਕਰ ਸਕਦੀ ਹੈ ਕਿ ਇਹਦੀ ਮਦਦ ਵੱਧ ਤੋਂ ਵੱਧ ਕਰੋ। ਅੰਮ੍ਰਿਤਸਰ ਤੋਂ Punjabi Janta TV ਲਈ ਰਿਤਿਕ ਲੂਥਰਾ।